ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਜੀ 4-5 ਆਲੂਆਂ ਤੋਂ ਬਣਾ ਕੇ ਬਹੁਤ ਹੀ ਟੇਸਟੀ ਸਨੈਕਸ ਤਿਆਰ ਕਰਾਂਗੇ, ਜੋ ਕਿ ਬਹੁਤ ਹੀ ਘੱਟ ਸਮੇਂ ਵਿੱਚ ਬਣ ਕੇ ਰੈਡੀ ਹੋ ਜਾਣਗੇ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਲੱਗਣਗੇ। ਇਹ ਬੱਚਿਆਂ ਨੂੰ ਵੀ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਣਗੇ ਜੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਸਭ ਤੋਂ ਪਹਿਲਾਂ ਜੀ ਆਪਾਂ ਨੇ ਬੋਇਲ ਕੀਤੇ ਹੋਏ ਆਲੂ ਲਏ ਨੇ, ਇਸ ਨੂੰ ਆਪਾਂ ਬੋਇਲ ਕੇ ਠੰਡਾ ਕਰ ਲਿਆਗਾ। ਹੁਣ ਆਪਾਂ ਜੀ ਸਾਰੇ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰਾਂਗੇ। ਹੁਣ ਇੱਕ ਬਾਉਲ ਵਿੱਚ ਜੀ ਆਪਾਂ ਸਾਰੇ ਆਲੂਆਂ ਨੂੰ ਛਾਲਣੀ ਦੇ ਰਾਹੀਂ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਚਮਚੇ ਦੇ ਨਾਲ ਇਸ ਨੂੰ ਚੰਗੀ ਤਰ੍ਹਾਂ ਮੈਸ਼ ਕਰਾਂਗੇ। ਇਸ ਤਰੀਕੇ ਨਾਲ ਜੀ ਸਾਰੇ ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਿਆਗਾ। ਹੁਣ ਆਪਾਂ ਜੀ ਸਭ ਤੋਂ ਪਹਿਲਾਂ ਹਰਾ ਧਨੀਆ ਪਾਵਾਂਗੇ। 2 ਚਮਚ ਜੀ ਆਪਾਂ ਚਾਵਲ ਦਾ ਆਟਾ ਪਾਵਾਂਗੇ। 2 ਚਮਚ ਕੌਰਨਫਲੋਰ ਪਾਵਾਂਗੇ ਜੀ। ਭੁੱਜਿਆ ਹੋਇਆ ਜੀਰਾ ਪਾਵਾਂਗੇ। ਸੁੱਕਾ ਧਨੀਆ ਪਾਵਾਂਗੇ। ਚਿੱਲੀ ਫਲੈਕਸ ਪਾਵਾਂਗੇ ਅੱਧਾ ਚਮਚ। ਥੋੜੀ ਜਿਹੀ ਕਾਲੀ ਮਿਰਚ ਪਾਵਾਂਗੇ। ਨਮਕ ਸਵਾਦ ਅਨੁਸਾਰ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਨੂੰ ਹੱਥ ਨਾਲ ਜੀ ਚੰਗੀ ਤਰ੍ਹਾਂ ਮਿਕਸ ਕਰਕੇ ਇਹਦਾ ਇੱਕ ਡੋ ਦੀ ਤਰ੍ਹਾਂ ਤਿਆਰ ਕਰ ਲਾਂਗੇ। ਇਸ ਉੱਪਰ ਥੋੜਾ ਜਿਹਾ ਤੇਲ ਲਗਾਵਾਂਗੇ।
ਇੱਕ ਪਲੇਟ ਲਵਾਂਗੇ। ਆਲੂ ਮਿਕਸਚਰ ਜੀ ਆਪਾਂ ਥੋੜਾ ਜਿਹਾ ਲੈ ਕੇ ਇਸ ਦੀ ਆਪਾਂ ਇੱਕ ਗੋਲੀ ਜੀ ਬਣਾ ਲਵਾਂਗੇ, ਛੋਟੀ ਜੀ, ਇਸ ਤਰੀਕੇ ਦੀ ਜੀ। ਫਿਰ ਆਪਾਂ ਇਸ ਨੂੰ ਕਾਂਟੇ ਨਾਲ ਉੱਪਰ ਤੋਂ ਪ੍ਰੈਸ ਕਰ ਦਾਂਗੇ। ਦੇਖੋ, ਇਸ ਤਰੀਕੇ ਦੀ ਸ਼ੇਪ ਬਣ ਕੇ ਰੈਡੀ ਹੋ ਜਾਵੇਗੀ। ਦੇਖੋ, ਇਸ ਤਰੀਕੇ ਨਾਲ ਪਹਿਲਾਂ ਗੋਲ ਕਰ ਲਿਆ, ਫਿਰ ਇਸ ਨੂੰ ਕਾਂਟੇ ਨਾਲ ਜੀ ਉੱਪਰ ਤੋਂ ਆਪਾਂ ਚੰਗੀ ਤਰ੍ਹਾਂ ਪ੍ਰੈਸ ਕਰ ਦਾਂਗੇ। ਇਸੇ ਤਰੀਕੇ ਨਾਲ ਜੀ ਆਪਾਂ ਸਾਰੇ ਛੋਟੇ ਛੋਟੇ ਟਿੱਕੀਆਂ ਜਿਹੀਆਂ ਬਣਾ ਕੇ ਰੈਡੀ ਕਰਾਂਗੇ। ਦੇਖੋ ਜੀ, ਸਾਰੇ ਆਪਾਂ ਇਸ ਤਰੀਕੇ ਨਾਲ ਬਣਾ ਕੇ ਰੈਡੀ ਕਰ ਲਏ। ਹੁਣ ਆਪਾਂ ਇਸ ਨੂੰ ਜੀ ਫਰਾਈ ਕਰਾਂਗੇ। ਹੁਣ ਆਪਾਂ ਇੱਕ ਪੈਨ ਵਿੱਚ ਸਰੋਂ ਦਾ ਤੇਲ ਪਾਇਆਗਾ। ਜਦੋਂ ਇਹ ਗਰਮ ਹੋ ਜਾਵੇ ਜੀ, ਫਿਰ ਆਪਾਂ ਇਸ ਨੂੰ ਫਰਾਈ ਕਰਾਂਗੇ। ਗੈਸ ਜੀ ਆਪਾਂ ਲੋ ਮੀਡੀਅਮ ਰੱਖਾਂਗੇ। 5-6 ਮਿੰਟਾਂ ਲਈ ਜੀ ਆਪਾਂ ਇਸ ਨੂੰ ਪਕਾਵਾਂਗੇ। ਲਗਾਤਾਰ ਆਪਾਂ ਇਸ ਨੂੰ ਹਿਲਾਉਂਦੇ ਰਹਾਂਗੇ। ਗੈਸ ਆਪਾਂ ਘੱਟ ਰੱਖਾਂਗੇ ਜੀ। ਜਦੋਂ ਇਸ ਦਾ ਕਲਰ ਜੀ ਗੋਲਡਨ ਬਰਾਊਨ ਕਲਰ ਹੋ ਜਾਵੇ, ਉਦੋਂ ਤੱਕ ਆਪਾਂ ਇਸ ਨੂੰ ਫਰਾਈ ਕਰਨਾਗਾ। ਦੇਖੋ, ਕਲਰ ਗੋਲਡਨ ਬਰਾਊਨ ਹੋਣਾ ਸ਼ੁਰੂ ਹੋ ਗਿਆ। ਹੁਣ ਆਪਾਂ ਇਸ ਨੂੰ ਨਿਕਾਲ ਲਾਂਗੇ। ਇਸੇ ਤਰੀਕੇ ਨਾਲ ਜੀ ਆਪਾਂ ਸਾਰੇ ਛੋਟੇ ਛੋਟੇ ਟਿੱਕੀਆਂ ਨੂੰ ਫਰਾਈ ਕਰਾਂਗੇ।
ਦੇਖੋ ਕਿੰਨੇ ਵਧੀਆ ਲੱਗ ਰਹੇ ਨੇ ਆਪਣੇ ਸਨੈਕਸ ਬਣ ਕੇ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਵੀਡੀਓ ਦੇਖਣ ਲਈ ਜੀ ਧੰਨਵਾਦ।